ਮੈਨੂੰ ਜੀ ਗਣੀ ਸੰਧੂ ਆ ਇੰਗਲੈਂਡ ਦਾ ਜੀ, ਜਲੰਧਰ ਏਰੀਏ ਦਾ। ਉਹਨਾਂ ਨੇ ਮੈਨੂੰ ਇੱਥੋਂ ਕਹਿ ਕੇ ਭੇਜਿਆ ਸੀਗਾ ਵੀ ਤੂੰ ਤੇਰਾ ਵਰਕ ਪਰਮਿਟ ਲਵਾਵਾਂਗੇ ਅਮਰੀਕਾ ਦਾ ਜੀ। ਮੇਰੀ I T I ਕੀਤੀ ਹੋਈ ਹੈ ਦੋ ਹਜ਼ਾਰ ਦਸ ਦੀ ਜੀ, ਪਾਸ ਆਊਟ ਆ ਮੈਂ। ਉਹ ਕਹਿੰਦੇ ਵੀ ਤੇਰਾ I T I ਦੇ ਬੇਸ 'ਤੇ ਵਰਕ ਪਰਮਿਟ ਲਾਵਾਂਗੇ, ਪਹਿਲਾਂ ਤੈਨੂੰ ਇਟਲੀ ਲੈ ਕੇ ਜਾਵਾਂਗੇ ਜੀ। ਇਟਲੀ 'ਤੇ ਬਾਅਦ 'ਚ ਕਹਿੰਦਾ ਤੇਰਾ ਉੱਥੋਂ ਵਰਕ ਪਰਮਿਟ ਲਵਾਵਾਂਗੇ, ਤੈਨੂੰ ਅਮਰੀਕਾ ਲੈ ਕੇ ਜਾਵਾਂਗੇ ਜੀ। ਹਾਂਜੀ।
ਤੇ ਕਿੰਨੇ ਟਾਈਮ ਤੱਕ ਕਿਹਾ ਸੀ ਉਹਨਾਂ ਨੇ ਤੁਹਾਨੂੰ ਉੱਥੇ ਪੱਕੇ ਇੱਕ ਨੰਬਰ 'ਚ ਭੇਜਣ ਲਈ ਕਿਹਾ ਸੀ, ਦੋ ਨੰਬਰ 'ਚ?
ਇੱਕ ਇੱਕ ਨੰਬਰ 'ਚ ਵਰਕ ਪਰਮਿਟ 'ਤੇ ਭੇਜਣ ਲਈ ਕਿਹਾ ਸੀ। ਉਹ ਕਹਿੰਦੇ ਕਿ ਵਰਕ ਪਰਮਿਟ ਤੋਂ ਬਾਅਦ 'ਚ ਤਿੰਨ ਸਾਲ ਬਾਅਦ ਤੇਰੀ ਪੀ ਆਰ ਪੈ ਜੂਗੀ ਉੱਥੇ ਜੀ।
ਕਿੰਨਾ
ਕਿਵੇਂ ਕਿਵੇਂ ਤੁਸੀਂ ਗਏ, ਕਿਵੇਂ ਕਿਵੇਂ ਤੁਹਾਡੇ ਪੈਸੇ ਕਿ- ਖਰਚੇ ਗਏ?
ਪੈਸੇ ਉਹਨਾਂ ਨੇ ਜੀ ਚਾਲੀ ਲੱਖ ਰੁਪਈਆ ਲਿਆ ਜੀ। ਉਹਨਾਂ ਨੇ ਇੱਥੇ ਹੀ ਲੈ ਲਿਆ ਸੀ ਚਾਲੀ ਲੱਖ ਰੁਪਈਆ। ਅਤੇ ਪਹਿਲਾਂ ਮੈਨੂੰ ਉਹਨਾਂ ਨੇ ਇਟਲੀ ਰੱਖਿਆ ਜੀ। ਉੱਥੇ ਕਹੀ ਗਏ ਅੱਜ ਲਵਾਉਂਦੇ ਹਾਂ ਤੇਰਾ ਅਗਾਂਹ ਦਾ, ਕੱਲ੍ਹ ਨੂੰ ਲਵਾਉਂਦੇ ਹਾਂ। ਉਹਨਾਂ ਨੇ ਸਾਢੇ ਚਾਰ ਮਹੀਨੇ ਮੈਨੂੰ ਇਟਲੀ ਬਿਠਾਈ ਰੱਖਿਆ ਜੀ। ਚਾਰ ਸਾਢੇ ਚਾਰ ਮਹੀਨੇ ਬਿਠਾਈ ਰੱਖਿਆ ਅਤੇ ਅੱਜ ਲਵਾਉਂਦੇ ਹਾਂ, ਕੱਲ੍ਹ ਨੂੰ ਲਵਾਉਂਦੇ ਹਾਂ, ਐਂ ਕਰੀ ਗਏ। ਫਿਰ ਉਹਨਾਂ ਨੇ ਜੀ ਮੈਨੂੰ, ਮੈਂ ਕਹਿਣ 'ਤੇ ਹੀ ਵਾਰੀ ਵਾਰੀ ਵੀ ਮੇਰਾ ਵੀ ਲਵਾਓ ਤੁਸੀਂ, ਉਹਨਾਂ ਨੇ ਫਿਰ ਮੈਨੂੰ ਥੱਲੇ ਵਾਲੀ ਕੰਟਰੀਆਂ 'ਚ ਕਹਿੰਦੇ ਵੀ ਇੱਥੋਂ ਲਵਾਉਂਦੇ ਹਾਂ ਤੇਰਾ, ਤਾਂ ਸਲਵਾਡੋਰ ਤੋਂ ਕਹਿੰਦੇ ਇੱਥੋਂ ਲਵਾ ਦਿੰਦੇ ਹਾਂ। ਫਿਰ ਉੱਥੋਂ ਉਹਨਾਂ ਨੇ ਡੋਂਕੀ ਲਵਾ ਤੀ ਜੀ ਮੇਰੀ।
ਨਹੀਂ, ਤੁਹਾਡੇ ਨਾਲ ਗੱਲ ਇੱਕ ਨੰਬਰ ਦੀ ਹੋਈ ਸੀ?
ਇੱਕ ਨੰਬਰ ਦੀ ਹੋਈ ਸੀਗੀ ਜੀ।
ਡੋਂਕੀ ਕਿਹੜੇ ਤਰੀਕੇ ਨਾਲ ਲਵਾਈ ਤੁਹਾਨੂੰ? ਜੰਗਲਾਂ ਨਹੀਂ ਲਗਾਈ ਕਿ ਕਿਸ਼ਤੀ ਰਾਹੀਂ ਲਗਾਈ?
ਉਹ ਤਾਂ ਜੀ ਜੰਗਲਾਂ ਰਾਹੀਂ, ਕਿਸ਼ਤੀ ਰਾਹੀਂ ਸਾਰੇ ਕਿਤੇ ਲੈ ਕੇ ਗਏ ਆ ਜੀ।
ਕਿੰਨੇ ਪੰਜਾਬੀ ਤੁਹਾਡੇ ਨਾਲ ਹੋਰ ਵੀ ਸੀਗੇ ਜੀ?
ਹੋਰ ਜੀ ਕਦੇ ਮਿਲ ਜਾਂਦੇ ਸੀ ਪੰਜਾਬੀ, ਕਦੇ ਨਹੀਂ, ਇਕੱਲਾ ਹੀ ਹੁੰਦਾ ਸੀਗਾ ਜੀ।
ਫਿਰ ਤੁਸੀਂ ਉੱਥੇ ਅਮਰੀਕਾ ਪਹੁੰਚ ਗਏ, ਉੱਥੇ ਤੁਹਾਨੂੰ
ਕਿੰਨੇ ਕੁ ਦਿਨ ਰਹੇ ਉੱਥੇ?
ਉਹਨਾਂ ਨੇ ਜੀ ਮੈਨੂੰ ਮੈਕਸੀਕੋ ਹੀ ਇੱਕ ਮਹੀਨਾ ਬਿਠਾਈ ਰੱਖਿਆ ਜੀ।
ਅੱਛਾ।
ਉਹਨਾਂ ਨੇ ਉੱਥੇ ਬਿਠਾਈ ਰੱਖਿਆ, ਕਦੇ ਫੋਨ ਦੇ ਦਿੰਦੇ ਸੀ, ਕਦੇ ਖੋਹ ਲੈਂਦੇ ਸੀਗੇ, ਅਤੇ ਕਦੇ ਦੋ ਘੰਟੇ ਫੋਨ ਦੇ ਤਾ, ਕਦੇ ਦੋ ਘੰਟੇ ਅਗਾਂਹ ਗੱਡੀ 'ਤੇ ਲੈ ਕੇ ਫਿਰ ਅਗਾਂਹ ਅੱਗੇ ਕਿਸੇ ਹੋਰ ਜਾ ਕੇ ਬਿਠਾ ਤਾ ਘਰ ਜਿਹੇ 'ਚ, ਬਾਹਰ ਨਹੀਂ ਨਿਕਲਣ ਦਿੰਦੇ ਸੀਗੇ।
ਤੁਸੀਂ ਪੈਸਿਆਂ ਦਾ ਅਰੇਂਜਮੈਂਟ ਕਿਵੇਂ ਕੀਤਾ ਜਾਣ ਲੱਗੇ, ਕਿਸ ਤਰ੍ਹਾਂ?
ਪੈਸੇ ਜੀ ਕੁਛ ਤਾਂ ਘਰ 'ਤੇ ਲੋਨ ਕਰਾਇਆ ਜੀ, ਵੀਹ ਲੱਖ ਦਾ ਲੋਨ ਕਰਾਇਆ ਸੀ, ਅਤੇ ਬਾਕੀ ਕੁਛ ਫੜੇ ਆ ਰਿਸ਼ਤੇਦਾਰਾਂ ਤੋਂ, ਯਾਰਾਂ ਦੋਸਤਾਂ ਤੋਂ ਫੜ ਕੇ ਜੀ ਸਾਰਾ ਅਰੇਂਜਮੈਂਟ ਕੀਤਾ ਜੀ ਪੈਸੇ ਦਾ।
ਘਰ ਦੀ ਹਾਲਤ ਕੀ ਹੈ, ਕੀ ਕਾਰੋਬਾਰ ਹੈ ਤੁਹਾਡਾ?
ਕਾਰੋਬਾਰ ਜ਼ਮੀਨ ਹੈ ਨਹੀਂ ਜੀ ਸਾਡੇ ਕੋਲੇ, ਅਸੀਂ ਡੈਰੀ ਦਾ ਕੰਮ ਕਰਦੇ ਸੀਗੇ ਜੀ, ਡੈਰੀ 'ਤੇ ਹੀ ਘਰ ਚੱਲਦਾ ਸੀਗਾ ਜੀ।
ਉਹ ਵੀ ਬੰਦ ਹੋ ਗਿਆ? ਉਹ ਵੀ ਬੰਦ ਹੋ ਗਿਆ?
ਹਾਂ, ਉਹ ਬੰਦ ਹੋ ਗਏ ਜੀ। ਕੁਛ ਉਦੋਂ ਪੈਸੇ ਇਕੱਠੇ ਕਰਨ ਮਾਰਿਆਂ ਨੇ ਕੁਛ ਪਸ਼ੂ ਵੇਚਤੇ ਸੀਗੇ ਜੀ।
ਲੰਪੀ ਸਕਿਨ 'ਚ ਵੀ ਨੁਕਸਾਨ ਹੋਇਆ ਤੁਹਾਡਾ ਕੋਈ?
ਹਾਂਜੀ, ਪੰਜ ਛੇ ਗਾਈਆਂ ਮਰ ਗਈਆਂ ਸੀਗੀਆਂ ਜੀ।
ਪਰਿਵਾਰ 'ਚ ਕੋਈ ਹੋਰ ਵੀ ਵਿਦੇਸ਼ 'ਚ ਹੈ?
ਨਹੀਂ, ਕੋਈ ਨਹੀਂ ਗਾ ਜੀ।
ਹੁਣ ਕੀ ਕੀ ਚਾਹੁੰਦੇ ਹੋ ਤੁਸੀਂ?
ਕਿਸ ਤਰੀਕੇ ਕਿਵੇਂ ਇਨਸਾਫ ਮਿਲ ਸਕਦਾ ਤੁਹਾਨੂੰ, ਕਿਵੇਂ ਕਾਰਵਾਈ ਹੋਣੀ ਚਾਹੀਦੀ ਹੈ?
ਕੀ ਚਾਹੁੰਦੇ ਹੋ?
ਅਸੀਂ ਸਰਕਾਰ ਤੋਂ ਜੀ ਇਨਸਾਫ ਮੰਗਦੇ ਹਾਂ ਜੀ ਵੀ ਉਹਨਾਂ 'ਤੇ ਕਾਰਵਾਈ ਕੀਤੀ ਜਾਵੇ, ਸਾਡੀ ਜਿਹੜੀ ਪੈਸੇ ਲੱਗੇ ਉਹ ਵਾਪਸ ਉਹਨਾਂ ਤੋਂ ਏਜੰਟਾਂ ਤੋਂ ਕਰਾਏ ਜਾਣ ਜੀ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਗੁਰਪ੍ਰੀਤ, ਜਿਹੜਾ ਛੇ ਮਹੀਨੇ ਛੇ ਮਹੀਨੇ ਦੇ ਕਰੀਬ ਦਾ ਸਮਾਂ ਲੱਗਾ ਤੁਹਾਨੂੰ ਉੱਥੇ,
ਉੱਥੇ ਹੀ ਸਾਢੇ ਪੰਜ ਮਹੀਨੇ ਲੱਗ ਗਏ ਜੀ ਪਹੁੰਚੇ।
ਸਾਢੇ ਪੰਜ ਮਹੀਨੇ ਦਾ ਤੁਹਾਡਾ ਪੂਰਾ ਸਮਾਂ ਕਿਸ ਤਰੀਕੇ ਦਾ, ਕਿਸ ਤਰੀਕੇ ਦੇ ਹਾਲਾਤ ਰਹੇ ਔਰ ਹੁਣ ਉੱਥੋਂ ਤੁਹਾਨੂੰ ਵਾਪਸ ਭੇਜਿਆ, ਉਦੋਂ ਕਿਸ ਤਰੀਕੇ ਦੇ ਹਾਲਾਤ ਰਹੇ ਤੁਹਾਡੇ?
ਪਹਿਲਾਂ ਜੀ ਉਹਨਾਂ ਨੇ ਉੱਥੇ ਇਟਲੀ ਜਦੋਂ ਬਿਠਾਇਆ ਜਾ ਕੇ ਜੀ, ਪਾਸਪੋਰਟ ਫੜ ਲਿਆ ਸੀ ਉਹਨਾਂ ਨੇ ਜੀ, ਕਹਿੰਦੇ ਤੇਰਾ ਵੀਜ਼ਾ ਲਵਾਉਂਦੇ ਹਾਂ। ਉੱਥੇ ਮੈਨੂੰ ਬਿਠਾਈ ਰੱਖਿਆ ਉਹਨਾਂ ਨੇ, ਬਸ ਰੋਜ਼ ਫੋਨ ਲਾ ਦਿੰਦੇ ਵੀ ਬਸ ਤੇਰਾ ਕੋਈ ਨਾ ਇੱਕ ਦੋ ਦਿਨਾਂ 'ਚ ਵੀਜ਼ਾ ਲਵਾ ਦਿੰਦੇ ਆ, ਵੀ ਤੇਰੇ ਪੇਪਰ ਭੇਜੇ ਹੋਏ ਐਮਬੈਸੀ 'ਚ, ਐਂ ਕਹੀ ਗਏ ਜੀ। ਅਤੇ ਜਦੋਂ ਹੁਣ ਮ ਵਾਪਸ ਲੈ ਕੇ ਆਏ ਜੀ, ਹੱਥ ਕੜੀਆਂ ਲਾ ਕੇ ਲੈ ਕੇ ਆਏ, ਪੈਰਾਂ ਨੂੰ, ਹੱਥਾਂ ਨੂੰ ਅਤੇ ਢਿੱਡ ਨੂੰ ਵੀ ਸੰਗਲ ਪਾ ਕੇ ਲੈ ਕੇ ਆਏ ਜੀ ਵਾਪਸ।
ਇਹ ਸਾਰੇ ਕੰਟਰੀਆਂ ਵਾਲਿਆਂ ਨਾਲ ਇਦਾਂ ਹੋਇਆ ਕਿ ਤੁਹਾਡੇ ਨਾਲ ਹੀ ਇਕੱਲੇ Punjab ਜਾਂ?
ਇਹ ਜੀ ਉੱਥੇ ਉੱਥੋਂ ਲੈ ਜਾਂਦੇ ਆ ਜੀ, ਬਾਅਦ 'ਚ ਸਾਰਿਆਂ ਦੀ ਪਾਉਂਦੇ ਹੋਣੇ ਆ ਅਤੇ ਐਂ ਦ- ਇੱਕ ਕਮਰੇ 'ਚ ਬੰਦ ਕਰ ਦਿੰਦੇ ਆ। ਪੰਦਰਾਂ ਦਿਨ ਇੱਕ ਕਮਰੇ 'ਚ ਹੀ ਬੰਦ ਰਹੇ।
ਅਮਰੀਕਾ ਪਹੁੰਚਣ ਨੂੰ ਦਿਨ ਕਿੰਨੇ ਹੋਏ ਸੀ ਜਦੋਂ ਤੁਹਾਨੂੰ ਫੜ ਲਿਆ ਸੀ?
ਮੈਨੂੰ ਪੰਦਰਾਂ ਦਿਨ ਹੋ ਗਏ ਸੀਗੇ ਜੀ।
ਕਿੱਥੋਂ ਅਰੈਸਟ ਕੀਤਾ?
ਅਸੀਂ ਸੈਂਡੀਗੋ ਤੋਂ ਜੀ, ਉੱਥੋਂ ਅਰੈਸਟ ਕੀਤਾ, ਕ੍ਰੋਸਿੰਗ ਕੀਤੀ ਹੈ ਜਿੱਥੇ ਜੀ।
ਬਾਰਡਰ ਤੋਂ?
ਹਾਂਜੀ, ਬਾਰਡਰ ਤੋਂ ਜੀ।
ਇੱਥੋਂ ਹੀ ਅਰੈਸਟ ਕੀਤਾ।
ਹਾਂਜੀ ਹਾਂ।
ਇਹ ਬੇਰੁਜ਼ਗਾਰੀ ਹੀ ਅਹ, ਕਰਕੇ ਹੀ ਗਏ ਸੀ ਤੁਸੀਂ?
ਹਾਂਜੀ, ਕੰਮ ਦੇ ਕਰਕੇ ਹੀ ਮੈਂ ਗਿਆ ਸੀਗਾ ਜੀ।
ਖਾਣ ਪੀਣ ਦਾ ਕਿੱਦਾਂ ਕੀਤਾ ਉਹਨਾਂ ਨੇ ਤੁਹਾਡਾ ਜਦੋਂ ਤੁਹਾਨੂੰ ਵੀਜ਼ੇ ਲਈ ਰੱਖਿਆ ਹੋਇਆ ਸੀਗਾ?
ਖਾਣ ਖਾਣ ਪੀਣ ਜੀ ਕਦੇ ਤਾਂ ਉਹ ਇੱਕ ਟਾਈਮ ਦੇ ਦੇ ਦਿੰਦੇ ਸੀਗੇ ਰੋਟੀ, ਕਦੇ ਨਹੀਂ ਦਿੰਦੇ, ਕਦੇ ਆਪਦੇ ਖਰਚੇ 'ਤੇ ਰਹੇ ਆ ਜੀ ਉੱਥੇ।
ਸਰਕਾਰ ਤੋਂ ਕੋਈ ਨੌਕਰੀ ਦੀ ਆਸ ਹੋਈ?
ਸਰਕਾਰ ਤੋਂ ਪਹਿਲਾਂ ਨੌਕਰੀ ਨਾ ਮਿਲਣ ਕਰਕੇ ਅਸੀਂ ਇਹ ਰਾਹ ਚੁਣਿਆ ਸੀਗਾ ਜੀ।
ਕੁਆਲੀਫਿਕੇਸ਼ਨ ਕੀ ਸੀ?
ਮੇਰੀ ਜੀ I T I ਕੀਤੀ ਹੋਈ ਹੈ ਜੀ, ਇਲੈਕਟ੍ਰੀਸ਼ਨ ਦੀ।
ਪਲੱਸ ਟੂ ਤੋਂ ਬਾਅਦ?
ਹਾਂਜੀ।
ਮੰਗ ਕਰਦੇ ਹੋ ਨੌਕਰੀ?
ਹਾਂਜੀ, ਨੌਕਰੀ ਦੀ ਮੰਗ ਕਰਦੇ ਹਾਂ ਸਰ।
ਠੀਕ ਹੈ।
ਬਹੁਤ ਮੰਦਭਾਗੀ ਗੱਲ ਆ ਕਿ ਇੱਕ ਨੌਜਵਾਨ ਆਪਦੇ ਭਵਿੱਖ ਦੇ ਲਈ ਵਿਦੇਸ਼ ਦੀ ਧਰਤੀ ਤੇ ਗਿਆ ਸੀ ਚਾਲੀ ਪੰਤਾਲੀ ਲੱਖ ਰੁਪਈਆ ਲਾ ਕੇ, ਤੇ ਉਹਨੂੰ ਵਾਪਸ ਭੇਜ ਦਿੱਤਾ ਗਿਆ। ਤੇ ਬਹੁਤ ਦੁੱਖ ਦੀ ਗੱਲ ਆ ਕਿ ਸਾਡੇ ਨੌਜਵਾਨ ਆਪਦਾ ਭਵਿੱਖ ਸਵਾਰਨ ਲਈ ਗਏ ਸੀ, ਕਿਉਂਕਿ ਜਿਹੜਾ Punjab ਆ ਇੱਥੇ ਨੌਕਰੀਆਂ ਨਹੀਂ ਮਿਲ ਰਹੀਆਂ। ਚਾਲੀ ਪੰਤਾਲੀ ਲੱਖ ਰੁਪਈਆ ਘਰੋਂ ਲਾਇਆ ਤੇ ਗਿਆ ਸੀ ਆਸ ਰੱਖ ਕੇ ਕਿ ਮੇਰੇ ਬੱਚਿਆਂ ਦਾ ਚੰਗਾ ਭਵਿੱਖ ਬਣੇ, ਮੇਰੇ ਪਰਿਵਾਰ ਦਾ ਚੰਗਾ ਭਵਿੱਖ ਬਣੇ। ਭਵਿੱਖ ਨੂੰ ਲੈ ਕੇ ਗਿਆ ਸੀ, ਪਰ ਭਵਿੱਖ ਤਾਂ ਉਦੋਂ ਵੀ ਧੁੰਦਲਾ ਹੋ ਗਿਆ, ਕਿਉਂਕਿ ਬੱਚੇ ਕੋਲ ਗੁਰਪ੍ਰੀਤ ਸਿੰਘ ਆ ਨੌਜਵਾਨ, ਪਿੰਡ ਬੱਗੇਆਣਾ ਜ਼ਿਲ੍ਹਾ ਫਰੀਦਕੋਟ ਤੋਂ, ਇਹਦੇ ਕੋਲ ਜ਼ਮੀਨ ਵੀ ਹੈ ਨਹੀਂ ਗੀ। ਤੇ ਅਸੀਂ ਤਾਂ ਅੱਜ ਇਹਨਾਂ ਦੀ ਦੀ ਆਰਥਿਕ ਮਦਦ ਵੀ ਕਰਕੇ ਗਏ ਹਾਂ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਜੀ ਖਾਲਸਾ ਵੱਲੋਂ। ਹੋਰ ਵੀ ਸੰਸਥਾਵਾਂ ਨੂੰ ਮੈਂ ਤਾਂ ਅਪੀਲ ਕਰਦਾ ਕਿ ਇਹਨਾਂ ਦੀ ਜ਼ਰੂਰ ਬਾਂਹ ਫੜੋ। ਜਿਵੇਂ ਮੈਂ ਅੱਗੇ ਵੀ ਤੁਹਾਨੂੰ ਦੱਸਿਆ, ਜਿਵੇਂ ਕੋਈ ਹੜ੍ਹ ਆ ਜਾਂਦੇ ਆ, ਕੋਈ ਤਬਾਹੀ ਮੱਚ ਜਾਂਦੀ ਆ, ਤੂਫਾਨ ਆ ਜਾਂਦਾ, ਅਸੀਂ ਸਾਡੀਆਂ ਸਿੱਖ ਸੰਸਥਾਵਾਂ ਖਾਲਸਾ ਏਡ ਵਰਗੀਆਂ ਸੰਸਥਾਵਾਂ ਉਹਨਾਂ ਦੀ ਬਾਂਹ ਫੜਦੀਆਂ ਜਾ ਕੇ। ਤੇ ਇਹਨਾਂ ਦੇ ਵੀ ਅੱਜ ਤੂਫਾਨ ਆਇਆ, ਤਬਾਹੀ ਮੱਚੀ ਆ, ਪੰਤਾਲੀ ਪੰਤਾਲੀ ਲੱਖ ਰੁਪਈਆ ਡਿਕਰੀਆਂ ਇਕੱਠੀਆਂ ਕਰਨੀਆਂ ਔਖੀਆਂ, ਇੰਨਾ ਇੰਨਾ ਪੈਸਾ ਲਾ ਕੇ ਨੌਜਵਾਨ ਘਰ ਬਾਰ ਛੱਡ ਕੇ ਗਏ ਆ। ਘਰ ਬਾਰ ਛੱਡਣਾ ਬਹੁਤ ਔਖਾ। ਅਸੀਂ ਕਿਤੇ ਫਰੀਦਕੋਟ ਜਾਂ ਮੋਗੇ ਗਏ ਹੋਏ, ਪਰਿਵਾਰ ਦਾ ਫਿਕਰ ਪੈ ਜਾਂਦਾ, ਬੱਚਿਆਂ ਦਾ ਭਵਿੱਖ ਦੀ ਖਾਤਰ ਜੰਗਲਾਂ ਦੇ ਵਿੱਚ ਦੀ ਵੇਖੋ ਇਹ ਗਏ ਆ। ਤੇ ਇਹਨਾਂ ਨੌਜਵਾਨਾਂ ਦੇ ਜਿਹੜਾ ਭਵਿੱਖ ਅੱਜ ਖਤਰੇ 'ਚ ਆ, ਤੇ ਇਹਨਾਂ ਦੀ ਬਾਂਹ ਫੜਨੀ ਚਾਹੀਦੀ ਆ। ਮੈਂ Punjab ਸਰਕਾਰ ਨੂੰ, Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ, ਰਣਦੀਪ ਸਿੰਘ ਬਿੱਟੂ ਕੱਲ੍ਹ ਆਪ ਦੀ ਤਾਨੋ ਮਾਣੀ ਹੋ ਰਹੇ ਸੀ ਜਦੋਂ ਉੱਥੇ ਦਿੱਲੀ ਸੌਰੀ ਅੰਮ੍ਰਿਤਸਰ ਏਅਰਪੋਰਟ ਤੇ ਗਏ ਆ, ਤਨ ਤਾਨੇ ਮਿਹਣੇ ਨਹੀਂ ਇੱਕ ਦੂਜੇ ਨੂੰ ਦੇਣ ਦਾ ਸਮਾਂ ਹੁਣ, ਕਿਉਂਕਿ ਇਹਨਾਂ ਵੱਲ ਦੇਖੋ, ਇਹਨਾਂ ਪਰਿਵਾਰਾਂ ਵੱਲ ਦੇਖੋ, ਚੱਕੀ 'ਚ ਪੀਸੇ ਜਾ ਰਹੇ ਆ। ਇੱਕ ਪਾਸੇ ਤਾਂ ਲੋਕਾਂ ਦਾ ਮਜ਼ਾਕ ਦਾ ਥਾਂ ਬਣ ਗਿਆ ਕਿ ਤੁਸੀਂ ਵਿਦੇਸ਼ ਗਏ ਸੀਗੇ, ਹੁਣ ਵਾਪਸ ਆ ਗਏ ਆ, ਤੇ ਇਹਨਾਂ ਦੀ ਸਾਨੂੰ ਬਾਂਹ ਫੜਨ ਦੀ ਲੋੜ ਆ। ਰਣਦੀਪ ਸਿੰਘ ਬਿੱਟੂ ਕੇਂਦਰੀ ਮੰਤਰੀ ਆ, ਕਿਸੇ ਅੱਗੇ ਉਹਨਾਂ ਨੂੰ ਹੱਥ ਅੱਡਣ ਦੀ ਅੱਜ ਜ਼ਰੂਰਤ ਨਹੀਂ, ਉਹਨਾਂ ਕੋਲੇ ਪੈਨ ਆ, ਉਹਨਾਂ ਨੂੰ ਰੇਲਵੇ ਦੇ ਵਿੱਚ ਯੋਗ ਨੌਕਰੀ ਦੇਵੇ। ਮੁੱਖ ਮੰਤਰੀ ਹੈ ਭਗਵੰਤ ਸਿੰਘ ਮਾਨ, ਜਿਹਦੇ ਜਿਹਦੇ ਹੱਥ 'ਚ ਵੀ ਹਰਾ ਪੈਨ ਆ, ਉਹਨੂੰ ਵੀ ਬੇਨਤੀ ਆ ਕਿ ਇਹਨਾਂ ਦੀ ਬਾਂਹ ਫੜੇ, ਇਹਨਾਂ ਨੂੰ ਚੰਗੀ ਇਹਨਾਂ ਦੀ ਯੋਗਤਾ ਦੇ ਆਧਾਰ ਤੇ ਨੌਕਰੀ ਦਿੱਤੀ ਜਾਵੇ। ਜੇ ਦੋਵੇਂ ਨਹੀਂ ਬਾਂਹ ਫੜਦੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਿੱਖਾਂ ਦੀ ਸਰਵਉੱਚ ਸੰਸਥਾ, ਉਹਨੂੰ ਚਾਹੀਦਾ ਕਿ ਇਹਨਾਂ ਨੌਜਵਾਨ ਬੱਚਿਆਂ ਦੀ ਬਾਂਹ ਫੜੇ, ਇਹ ਕੇਸਾਧਾਰੀ ਹੋਣ, ਜਿਹੜੇ ਕੇਸਾਧਾਰੀ ਉਹਨਾਂ ਨੂੰ ਤੁਰੰਤ ਰੱਖ ਲੈਣ ਤੇ ਦੂਜਿਆਂ ਨੂੰ ਬੇਨਤੀ ਕਰਨ ਵੀ ਤੁਸੀਂ ਕੇਸ ਰੱਖੋ ਤੇ ਤੁਹਾਨੂੰ ਅਸੀਂ ਸਿੱਖ ਸੰਸਥਾਵਾਂ, ਸਿੱਖ ਸੰਸਥਾ ਸ਼੍ਰੋਮਣੀ ਕਮੇਟੀ ਨੌਕਰੀ ਦੇਵੇਗੀ।
ਮੈਂਬਰ ਪਾਰਲੀਮੈਂਟ ਦੇ ਧਰਮ ਪਤਨੀ ਵੀ ਅੱਜ ਇੱਥੇ ਪਹੁੰਚੇ ਆ, ਉਹਨਾਂ ਨੇ ਵੀ ਹੌਸਲਾ ਦਿੱਤਾ ਹੈ।
ਹਾਂਜੀ ਬਿਲਕੁਲ, ਭੈਣ ਸੰਦੀਪ ਕੌਰ ਖਾਲਸਾ ਜੋ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਜੀ ਖਾਲਸਾ ਦੇ ਧਰਮ ਪਤਨੀ, ਉਹ ਪਹੁੰਚੇ ਸੀਗੇ। ਉਹਨਾਂ ਵੱਲੋਂ, ਕਿਉਂਕਿ ਜਿਹੜਾ ਸਾਡਾ ਸਰਕਾਰੀ ਫੰਡ ਆ, ਨਾ ਕਿਸੇ ਧਰਮ ਨੂੰ ਦੇ ਸਕਦੇ ਅਸੀਂ, ਤੇ ਅਸੀਂ ਆਰਥਿਕ ਮਦਦ ਵੀ ਨਹੀਂ ਕਰ ਸਕਦੇ। ਅਸੀਂ ਤਾਂ ਆਪਦੇ ਕੋਲ ਇਕਿਆਲੀ ਕੁ ਹਜ਼ਾਰ ਰੁਪਈਆ ਇਸ ਵੀਰ ਦੀ ਮਦਦ ਕੀਤੀ ਆ। ਇਸ ਕਰਕੇ ਮੇਰੀ ਐਨ ਆਰ I ਵੀਰਾਂ ਨੂੰ, ਹੋਰ ਜਿੰਨੀਆਂ ਸਿੱਖ ਜੀ ਸੰਸਥਾਵਾਂ ਸਾਡੀਆਂ ਸਮਾਜ ਸੇਵੀ ਸੰਸਥਾਵਾਂ, ਉਹਨਾਂ ਨੂੰ ਬੇਨਤੀ ਆ ਕਿ ਇਹਨਾਂ ਨੌਜਵਾਨਾਂ ਦੀ ਆਰਥਿਕ ਮਦਦ ਕਰੀਏ। ਪੰਤਾਲੀ ਛਿਆਲੀ ਲੱਖ ਰੁਪਈਆ ਲਾ ਕੇ ਨੌਜਵਾਨ ਗਏ ਸੀ।
ਜਿਨ੍ਹਾਂ ਦੇ ਕਰਕੇ ਸਾਰੇ ਹਾਲਾਤ ਬਣੇ ਆ, ਜਿਹੜੇ ਏਜੰਟ ਆ, ਜਿਹੜੇ ਇੰਨਾ ਧੱਕਾ ਕਰਦੇ ਇਹਨਾਂ ਦੇ ਨਾਲ, ਦੋ ਨੰਬਰ ਦੇ ਵਿੱਚ ਭੇਜਦੇ ਆ, ਉਹਨਾਂ ਦੇ ਖਿਲਾਫ ਤੁਸੀਂ ਸਰਕਾਰ ਅੱਗੇ ਕੀ ਡਿਮਾਂਡ ਕਰਦੇ?
ਬਿਲਕੁਲ, ਉਹਨਾਂ ਏਜੰਟਾਂ ਤੇ ਵੀ ਜਿਹੜੀ ਬਣਦੀ ਕਾਰਵਾਈ ਸਰਕਾਰ ਨੂੰ ਕਰਨੀ ਚਾਹੀਦੀ ਆ। ਲੱਖਾਂ ਰੁਪਈਆ ਲੋਕਾਂ ਦਾ ਫਸਿਆ ਵਿਆ, ਲੋਕ ਦੁਖੀ ਆ, ਧਰਨੇ ਲਾਉਂਦੇ ਆ, ਤੇ ਅੱਜ ਤੱਕ ਇਹਦਾ ਹੱਲ ਹੀ ਨਹੀਂ ਸਰਕਾਰ ਕਰ ਰਹੀ। ਪਤਾ ਨਹੀਂ ਕੀ ਚੱਕਰ ਆ, ਕੁੱਤੀ ਚੋਰ ਨਾਲ ਰਲੀ ਵਾਲੀ ਗੱਲ ਆ ਕਿ ਜਿਹੜੇ ਏਜੰਟ ਆ ਉਹਨਾਂ ਤੱਕ ਕੋਈ ਪਹੁੰਚਦਾ ਹੀ ਨਹੀਂ ਗਾ, ਉਹਨਾਂ ਤੱਕ ਕੋਈ ਕਾਰਵਾਈ ਨਹੀਂ ਕਰਦਾ ਗਾ। ਇਹ ਨੌਜਵਾਨ ਜਿਹੜੇ, ਇਹਨਾਂ ਦੀ ਅੱਜ ਸਾਨੂੰ ਬਾਂਹ ਫੜਨੀ ਚਾਹੀਦੀ ਹੈ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।